ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਕੱਟਾ ਜੀ ਪੂਰਾ ਪਕਾਊਗਾ, ਠੀਕ ਹੈ ਨਾ। ਵੱਧ ਜਾਣਕਾਰੀ ਲੈਣੀ ਆਪਾਂ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਸੁਖਪਾਲ ਸਿੰਘ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ ਵੀ ਕੱਟੇ ਦੀ ਜਾਣਕਾਰੀ ਦਿਓ, ਕਿੰਨੇ ਟਾਈਮ ਦਾ ਹੋ ਗਿਆ ਆਪਣਾ?
ਕੱਟਾ ਜੀ 1.5 ਸਾਲ ਦਾ ਹੋਊਗਾ ਜੇ 2 ਅਪ੍ਰੈਲ ਨੂੰ।
ਠੀਕ ਹੈ ਜੀ।
25 ਚ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਭਰਾ?
ਰੇਟ ਫੋਨ ਤੇ ਕਰ ਲਾਂਗੇ ਜੀ।
ਰੇਟ ਫੋਨ ਤੇ।
ਹਾਂਜੀ।
ਲਓ ਭਰਾ ਚੈੱਕ ਕਰ ਸਕਦੇ ਹੋ।
ਆਪਣੇ ਕੋਲ ਮੱਝ ਵੀ ਹੈ ਇਹਦੀ ਮਾਂ ਹੈਗੀ।
ਠੀਕ ਹੈ ਜੀ।
ਹੁਣ ਵੀ ਕੋਈ ਆ ਜੇ 5.5 ਮਹੀਨਿਆਂ ਦੀ ਉਹ ਸੂਈ ਨੂੰ ਹੋ ਗਏ ਜੀ।
ਹਾਂਜੀ।
ਤੇ 12 ਕਿਲੋ ਇਸ ਟਾਈਮ ਦੁੱਧ ਦੇ ਰਹੀ ਹੈ।
ਠੀਕ ਹੈ ਜੀ।
ਤੇ 3 ਮਹੀਨਿਆਂ ਦੀ ਗੱਭਣ ਵੀ ਆ।
ਟੀਕਾ ਕਿਹੜਾ ਪਤਾ ਕੁਛ ਵੀ?
ਇਹ ਪਿੰਡੋਂ ਹੀ ਹੈ ਜੀ, ਕ੍ਰਾਸਿੰਗ, ਡਾਇਰੈਕਟ ਕ੍ਰਾਸਿੰਗ ਦਾ ਜੀ।
ਠੀਕ ਆ, ਉਹ ਆਪਣੇ ਪਿੰਡ ਹੀ ਝੋਟਾ ਹੈ?
ਹਾਂਜੀ, ਉਹ ਵਧੀਆ ਰਿਕਾਰਡ ਦਾ ਜੀ।
ਠੀਕ ਹੈ।
ਹਾਂਜੀ, ਵਧੀਆ ਕੱਟੀਆਂ ਆ ਰਹੀਆਂ ਹੁਣ।
ਠੀਕ ਹੈ। ਲੋ ਭਰਾ, ਆਹ ਜੀ ਮਾਂ ਖੜੀ ਆ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬੂਰਾ ਕੱਟਾ ਕਿਸੇ ਨੂੰ ਚਾਹੀਦਾ ਹੋਇਆ ਭਰਾ, ਫੇਸ ਕੁਆਲਿਟੀ ਦੇਖ ਸਕਦੇ ਹੋ। ਤੋਰਾ ਤਾਰਾ ਆਪਣੀ ਵੱਡੀ ਵੀਡੀਓ 'ਚ ਦਿਖਾਇਆ ਵਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.